ਚਿੱਟਾ ਵੇਚਣ ਵਾਲੀ ਪੁਲਿਸ ਵਾਲੀ ਕੁੜੀ ਜਿਹੜੀ ਥੋੜ੍ਹੇ ਦਿਨ ਪਹਿਲਾਂ ਹੀ ਫੜੀ ਗਈ। ਤੁਸੀਂ ਕਹਿਣਾ ਇਹ ਤਾਂ ਖਬਰ ਸਾਰਿਆਂ ਨੇ ਪਹਿਲਾਂ ਹੀ ਸੁਣਾ ਦਿੱਤੀ ਆ, ਇਹਦੇ ਵਿੱਚ ਨਵਾਂ ਕੀ ਆ? ਬਿਲਕੁਲ ਇਹਦੇ ਵਿੱਚ ਨਵਾਂ ਕੋਈ ਨਹੀਂਗਾ, ਪਰ ਜੋ ਚੀਜ਼ ਮੈਂ ਤੁਹਾਨੂੰ ਅੱਜ ਦਿਖਾਉਣ ਜਾ ਰਿਹਾ, ਉਹ ਸੁਣ ਕੇ ਕਿੰਨਾ ਕੁ ਸਾਡਾ ਇਹ ਪੰਜਾਬੀਆਂ ਦਾ ਮਾਨਸਿਕ ਪੱਧਰ ਤੌਰ ਤੇ ਅਸੀਂ ਥੱਲੇ ਡਿੱਗ ਚੁੱਕੇ ਆ ਨਾ, ਇਹ ਥੋੜ੍ਹਾ ਜਿਹਾ ਆਪਾਂ ਨੂੰ ਇੱਕ ਸੋਚਣ ਵਾਲਾ ਵਿਸ਼ਾ ਜ਼ਰੂਰ ਹੈਗਾ। ਅਮਨਦੀਪ ਕੌਰ ਕੁੜੀ ਜਿਹੜੀ ਕਿ 17 ਗ੍ਰਾਮ ਦੇ ਲਗਭਗ ਜਿਹੜੀ ਚਿੱਟੇ ਦੇ ਨਾਲ ਫੜੀ ਗਈ ਬਾਦਲ ਮਾਰਗ ਦੇ ਉੱਤੇ ਬਠਿੰਡਾ ਦੇ ਵਿੱਚ, ਜਿੱਥੇ ਪਹਿਲਾਂ ਪੁਲਿਸ ਨੇ ਨਾਕਾ ਲਾਇਆ ਹੋਇਆ ਸੀਗਾ, ਉੱਥੇ ਥਾਰ ਗੱਡੀ ਦੇ ਵਿੱਚ ਇਹਦੇ ਕੋਲ ਫੜੀ ਗਈ। ਬਾਅਦ ਚ ਤਫਤੀਸ਼ ਹੋਈ ਇਹਦੇ ਬਾਰੇ ਤਾਂ ਪਤਾ ਲੱਗਾ ਕਿ ਇਹਨੇ ਕਾਫੀ ਪੈਸਾ ਕਮਾਇਆ ਸੀਗਾ। ਇਹ ਰਾਡੋ ਦੀਆਂ ਘੜੀਆਂ, ਗੁੱਚੀ ਦੀਆਂ ਐਨਕਾਂ, ਬੜੀਆਂ ਤਕੜੀਆਂ ਤਕੜੀਆਂ ਕੋਠੀਆਂ, ਇਸ ਤਰ੍ਹਾਂ ਦਾ ਯਾਨੀ ਕਿ ਇਹਨੇ ਵਾਹਵਾ ਇੱਕ ਪੈਸਾ ਕਮਾਇਆ ਹੋਇਆ ਸੀਗਾ, ਜਿਹੜਾ ਇੱਕ ਨਾਰਮਲ ਜਿਹੜਾ ਇੱਕ ਅਧਿਕਾਰੀ ਪੁਲਿਸ ਦੇ ਵਿੱਚ ਕੰਮ ਕਰਦਾ ਉਹਦੇ ਕੋਲ ਨਹੀਂ ਹੁੰਦਾ ਸੀਗਾ। ਇਹਦੇ ਪਿੱਛੇ ਕਿੰਨੇ ਉਹ ਵੱਡੇ ਪੁਲਿਸ ਦੇ ਅਧਿਕਾਰੀ ਹੈਗੇ ਆ, ਉਹ ਇੱਕ ਜਾਣਨ ਦਾ ਵਿਸ਼ਾ ਜ਼ਰੂਰ ਹੈਗਾ। ਪੁਲਿਸ ਤੇ ਇਲਜ਼ਾਮ ਲੱਗ ਰਹੇ ਆ, ਬਹੁਤ ਸਾਰੀਆਂ ਆਪੋਜੀਸ਼ਨ ਪਾਰਟੀਆਂ ਲਾ ਰਹੀਆਂ ਕਿ ਇਹ ਮਸਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ ਜੇਕਰ ਮੈਂ ਕਹਿੰਦਾ ਕਿ ਭਗਵੰਤ ਮਾਨ ਸਾਹਿਬ ਇਸ ਮਸਲੇ ਦੇ ਵਿੱਚ ਥੋੜ੍ਹਾ ਜਿਹਾ ਇਹ ਇਨਵੋਲਵਮੈਂਟ ਕਰ ਲੈਣ, ਤਾਂ ਇਹਦੇ ਵਿੱਚ ਬਹੁਤ ਦੂਰ ਤੱਕ ਪਰਤਾਂ ਖੁੱਲ੍ਹ ਸਕਦੀਆਂ ਆਉਣ ਵਾਲੇ ਸਮੇਂ ਦੇ ਵਿੱਚ। ਤੇ ਇਹ ਵੀ ਲੋਕ ਕਹਿ ਰਿਹਾ ਕਿ ਹੁਣ ਇਹ ਜਿਹੜੇ ਹੈਗੀ ਆ, ਇਹ ਅਮਨਦੀਪ ਕੌਰ ਜਿਹੜੀ ਸੀਗੀ ਪੁਲਿਸ ਦੀ ਕਾਂਸਟੇਬਲ, ਕੀ ਇਹਦਾ ਘਰ ਵੀ ਢਹੂਗਾ ਹੁਣ? ਸੋ ਇਹ ਜਿਹੜੀ ਗੱਲ ਸੀ, ਇਹ ਲਗਭਗ ਹਰੇਕ ਜਿਹੜਾ ਨਿਊਜ਼ ਚੈਨਲ ਸੀਗਾ ਉਹਨੇ ਇਹ ਆਲਰੇਡੀ ਕਵਰ ਕੀਤੀ ਹੋਆ। ਪਰ ਅਸੀਂ ਜਿਸ ਵਿਸ਼ੇ ਤੇ ਅੱਜ ਗੱਲ ਕਰਨ ਲੱਗੇ ਹਾਂ, ਉਸ ਤੋਂ ਪਤਾ ਲੱਗਦਾ ਕਿ ਸਾਡੀ ਜਿਹੜੀ ਇਹ ਨੌਜਵਾਨ ਪੀੜ੍ਹੀ ਆ, ਉਹਨਾਂ ਦਾ ਇੱਕ ਮਾਨਸਿਕ ਤੌਰ ਤੇ ਯਾਨੀ ਕਿ ਇੱਕ ਪੱਧਰ, ਇਹ ਸੋਚਣ ਸਮਝਣ ਵਾਲੀ ਜਿਹੜੀ ਚੀਜ਼ ਹੁੰਦੀ ਆ, ਉਹ ਕਿੰਨਾ ਹੇਠਾਂ ਗਿਰ ਚੁੱਕਿਆ। ਤੁਸੀਂ ਇਹ ਜਿਹੜੀ ਫੋਟੋ ਮੈਂ ਪਿੱਛੇ ਲਗਾ ਰਿਹਾ, ਇਹ ਇੰਸਟਾਗ੍ਰਾਮ ਦੀ ਸਕਰੀਨਸ਼ਾਟ ਹੈਗਾ ਇਸੇ ਕੁੜੀ ਦਾ, ਅਮਨਦੀਪ ਕੌਰ ਦਾ। ਮੈਂ ਸਿਰਫ ਇੱਕ ਦਿਨ ਪਹਿਲਾਂ ਆਹ ਸਕਰੀਨਸ਼ਾਟ ਲਿਆ ਸੀਗਾ ਪਹਿਲਾਂ, ਤੇ ਉਦੋਂ ਇਹਦੇ ਫਾਲੋਅਰ ਸੀਗੇ 47K, 47K, ਇੱਕ ਦਿਨ ਪਹਿਲਾਂ ਦੀ ਗੱਲ ਦੱਸਦਾ। ਹਾਲਾਂਕਿ ਜਦੋਂ ਇਹ ਗ੍ਰਿਫਤਾਰ ਹੋਈ ਆ, ਉਦੋਂ ਕਿ ਇਹਦੇ ਯਾਨੀ ਕਿ 20 ਕੁ ਕੇ ਦੇ ਲਗਭਗ ਇਹਦੇ ਫਾਲੋਅਰ ਸੀਗੇ। ਤਾਂ ਮੈਂ ਅੱਜ ਇਹਦੀ ਪ੍ਰੋਫਾਈਲ ਚੈੱਕ ਕੀਤੀ ਆ, ਤੁਸੀਂ ਵੀ ਦੇਖ ਸਕਦੇ ਆ, ਇਹ 76K ਲਗਭਗ ਹੋ ਚੁੱਕੇ ਆ। ਮਤਲਬ ਕਿ ਇੱਕ ਦਿਨ ਦੇ ਵਿੱਚ ਸਾਡੀ ਜਨਤਾ ਨੇ ਇਹਨੂੰ ਇੰਨਾ ਫੋਲੋ ਕੀਤਾ, ਲਗਭਗ ਦੁੱਗਣਾ ਹੀ ਹੋ ਜਾਣਾ ਨਾ। ਮੈਨੂੰ ਲੱਗਦਾ ਸ਼ਾਮ ਤੱਕ, ਜਦ ਤੱਕ ਮੈਂ ਇਹ ਵੀਡੀਓ ਪੋਸਟ ਕਰੂੰਗਾ, ਇਹ ਦੁੱਗਣਾ ਹੋ ਚੁੱਕਿਆ ਹੋਊਗਾ। ਹੋ ਸਕਦਾ ਇੱਕ ਕੀ 1 ਮਿਲੀਅਨ ਵੀ ਲੋਕਾਂ ਦੁਆਰਾ ਥੋੜ੍ਹੇ ਸਮੇਂ ਦੇ ਵਿੱਚ ਹੋ ਜਾਏ। ਗੱਲ ਕੀ ਹੈ, ਇਸ ਕੁੜੀ ਨੂੰ ਕੋਈ ਇੰਗਲਿਸ਼ ਬੋਲਣ ਵਾਲਾ ਤਾਂ ਫੋਲੋ ਕਰੂਗਾ ਨਹੀਂ, ਜਾਂ ਕੋਈ ਮਹਾਰਾਸ਼ਟਰ ਤੋਂ ਕੋਈ ਹਿੰਦੀ ਵਾਲਾ ਫੋਲੋ ਕਰੇਗਾ ਨਹੀਂ। ਇਹਨੂੰ ਕੌਣ ਫੋਲੋ ਕਰੂਗੇ? ਪੰਜਾਬੀ ਫੋਲੋ ਕਰੂਗੇ। ਤੇ ਇਹ ਲੋਕ ਆ ਸਾਡੇ, ਅਸੀਂ ਲੋਕਾਂ ਨੇ ਇਦਾਂ ਦੇ ਲੋਕਾਂ ਨੂੰ ਆਪਣਾ ਹੀਰੋ ਮੰਨਦੇ ਆ, ਮਤਲਬ ਫੋਲੋ ਕਰਦੇ ਆ। ਇਦਾਂ ਦੇ ਨੂੰ ਹੀ ਫੋਲੋ ਕਰ ਕਰਕੇ, ਇਕੱਲੇ ਇਹਨੂੰ ਨਹੀਂ, ਅਸੀਂ ਬਹੁਤ ਸਾਰੇ ਜਿਹੜੇ ਸੀਗੇ, ਕੋਈ ਮੁੰਡੇ ਸੀਗੇ ਜਿਹੜੇ ਕੁੜੀਆਂ ਵਰਗੀਆਂ ਹਰਕਤਾਂ ਕਰਦੇ ਸੀ, ਅਸੀਂ ਹੀਰੋ ਬਣਾਤੇ। ਲੋਕ ਉਹਨਾਂ ਦੇ ਕੋਲੋਂ ਉੱਥੇ ਰੀਬਨ ਤੱਕ ਕਟਾਉਂਦੇ ਕਿਤੇ ਬੁਲਾ ਬੁਲਾ ਕੇ, ਹਨਾ। ਸੋ ਇਸ ਤਰ੍ਹਾਂ ਦੇ ਸਾਡੇ ਜਿਹੜੀ ਇਹ ਨੌਜਵਾਨ ਪੀੜ੍ਹੀ ਆ, ਆਪਣੇ ਲੋਕਾਂ ਦੇ ਇਦਾਂ ਦੇ ਲੋਕਾਂ ਨੂੰ ਹੀਰੋ ਮੰਨਦੇ ਆ, ਜਿਹੜੇ ਚਿੱਟਾ ਵੇਚਣ ਦੇ ਕੇਸਾਂ ਦੇ ਵਿੱਚ ਫੜੇ ਜਾਂਦੇ ਆ, ਫੜੇ ਗਏ ਆ। ਚਲੋ, ਮੈਨੂੰ ਲੱਗਦਾ ਇਹਦੀ ਜ਼ਮਾਨਤ ਵੀ ਹੋ ਜਾਊ ਛੇਤੀ, ਜਿਸ ਹਿਸਾਬ ਨਾਲ ਇਹਦੇ ਕੋਲ 17 ਕੁ ਗ੍ਰਾਮ ਫੜਿਆ ਗਿਆ। ਗੱਲ ਇਹ ਨਹੀਂ ਗੀ, ਗੱਲ ਇਹ ਆ ਕਿ ਇੱਕ ਬੰਦਾ ਜਿਹੜਾ ਚਿੱਟੇ ਦੇ ਆਰੋਪ ਦੇ ਵਿੱਚ ਅੰਦਰ ਆ ਤੇ ਸਾਡੀ ਕੌਮ, ਸਾਡੇ ਲੋਕ ਪੰਜਾਬੀ ਉਹਨੂੰ ਇੰਨਾ ਪਿਆਰ ਸਤਿਕਾਰ ਦੇ ਰਿਹਾ, ਪਤਾ ਨਹੀਂ ਕਿੱਡਾ ਕੁ ਹਾਈ ਲੈਵਲ ਦਾ ਕੰਮ ਕਰਕੇ ਆਈ ਆ। ਤੇ ਉਹਦੇ ਜਿਹੜੇ ਫਾਲੋਅਰ ਸੀਗੇ ਨਾ, ਇੱਕ ਦਿਨ ਦੇ ਵਿੱਚ ਡਬਲ ਕਰਤੇ ਇਹਨਾਂ ਨੇ। ਡਬਲ ਕੀ, ਟ੍ਰਿਪਲ ਕੀ, ਫੋਰਥ ਵੀ ਹੋਊਗੇ। ਇਹ ਸਾਡਾ ਇਸ ਵੇਲੇ ਸੋਚਣ ਸਮਝਣ ਦੀ ਇੱਕ ਮਾਨਸਿਕ ਜਾਣੀ ਕਿ ਪੱਧਰ ਆ ਸਾਡੇ ਲੋਕਾਂ ਦਾ। ਅਸੀਂ ਉਹ ਬੰਦੇ ਹੀਰੋ ਬਣਾਤੇ ਜਿਹੜੇ ਬੋਲ ਵੀ ਨਹੀਂ ਸਕਦੇ ਸੀਗੇ, ਹਨਾ, ਹਾਸੇ ਦਾ ਪਾਤਰ ਸੀਗੇ, ਜਿਨ੍ਹਾਂ ਦੇ ਵਿੱਚ ਕੁਛ ਕਮੀਆਂ ਸੀਗੀਆਂ। ਠੀਕ ਆ, ਸਾਡੀ ਸਿੰਪਥੀ ਉਹਨਾਂ ਨਾਲ ਹੁੰਦੀ ਆ ਬਿਲਕੁਲ, ਪਰ ਉਹਦੀ ਵਜ੍ਹਾ ਕਰਕੇ ਬਹੁਤ ਸਾਰੇ ਲੋਕ ਜਿਨ੍ਹਾਂ ਦੇ ਵਿੱਚ ਅਸਲੀਅਤ ਦੇ ਵਿੱਚ ਟੈਲੈਂਟ ਹੁੰਦਾ ਸੀ, ਉਹ ਲੋਕ ਅੱਗੇ ਆ ਹੀ ਨਹੀਂ ਪਾਉਂਦੇ ਹੈਗੇ। ਸੋ ਤੁਸੀਂ ਆਪਣਾ ਇਹ ਅਸੀਂ ਕੀ ਸ਼ੋਅ ਕਰਦੇ ਆ ਕਿ ਸਾਡਾ ਜਿਹੜਾ ਇੱਕ ਮਾਨਸਿਕ ਪੱਧਰ ਹੈਗਾ, ਅਸੀਂ ਕਿਹਨਾਂ ਲੋਕਾਂ ਨੂੰ ਆਪਣੇ ਹੀਰੋ ਸਮਝਦੇ ਆ, ਕਿਹਨਾਂ ਨੂੰ ਅਸੀਂ ਉੱਪਰ ਦੇਖਣਾ ਚਾਹੁੰਦੇ ਆ, ਅਸੀਂ ਇਹ ਚੀਜ਼ ਇਹਨਾਂ ਸਾਰੀਆਂ ਗੱਲਾਂ ਤੋਂ ਜ਼ਾਹਰ ਹੁੰਦੀ ਹੈਗੀ ਆ। ਫਿਰ ਅਸੀਂ ਕਦੀ ਨਾ ਜਾ ਕੇ ਵਿਰੋਧ ਕਰਦੇ ਆ, ਸਾਡੇ ਨਸ਼ੇ ਬਹੁਤ ਆ, ਸਾਡੇ 'ਚ ਸਰਕਾਰਾਂ ਮਾੜੀਆਂ। ਉੱਦਾਂ ਦੇ ਬੰਦੇ ਸਰਕਾਰਾਂ ਤੇ ਚੁਣਨੇ ਆ ਆਪਾਂ ਨੇ, ਐਦਾਂ ਦੇ ਬੰਦੇ ਅਸੀਂ ਹੀਰੋ ਬਣਾ ਕੇ ਆਪਣੇ ਮੂਹਰੇ ਲੈ ਕੇ ਆਉਣੇ ਆ ਯੂਥ ਦੇ, ਜੀ ਹਾਂਜੀ, ਆਹ ਫੜ ਹੋਈ ਆ, ਇਹਨੂੰ ਫੋਲੋ ਕਰੋ ਨਾ। ਇਹ ਸਾਡਾ ਮਾਨਸਿਕ ਪੱਧਰ ਆ ਸਾਡੇ ਲੋਕਾਂ ਦਾ ਇਸ ਵੇਲੇ। ਇਹ ਤਾਂ ਮੈਂ ਆਪਣੇ ਲੋਕਾਂ ਦੀ ਸੋਚ ਦੱਸੀ ਆ ਕਿੱਥੋਂ ਤੱਕ ਖੜੇ ਆ। ਪਰ ਇਸ ਫੋਟੋ ਦੇ ਵਿੱਚ ਮੈਂ ਅਚਨਚੇਤ ਫੋਟੋ ਲਈ ਸੀ, ਮੈਨੂੰ ਪਤਾ ਸੀ ਸਾਡੇ ਲੋਕ ਐਦਾਂ ਹੀ ਕਰਦੇ ਆ ਨਾ, ਮੈਨੂੰ ਪਤਾ ਸੀ। ਮੈਂ ਅਚਨਚੇਤ ਫੋਟੋ ਲਈ ਸੀਗੀ, ਪਰ ਇਹਦੇ ਵਿੱਚ ਹੈਰਾਨੀ ਵਾਲੀ ਗੱਲ ਇਹ ਆ ਕਿ ਇੱਕ ਦਿਨ ਪਹਿਲਾਂ ਜਦੋਂ ਮੈਂ ਲਿਆ ਸੀਗਾ, 39 ਲੋਕਾਂ ਨੂੰ ਇਹ ਕੁੜੀ ਫੋਲੋ ਕਰਦੀ ਸੀ। ਅੱਜ ਜਦੋਂ ਮੈਂ ਦੇਖਿਆ ਤਾਂ 38 ਰਹਿ ਗਏ ਸੀਗੇ। ਹੋ ਸਕਦਾ ਇਹਦਾ ਅਕਾਊਂਟ ਕੋਈ ਹੋਰ ਵੀ ਇਹ ਯੂਜ਼ ਕਰਦਾ ਹੋਊਗਾ ਜਾਂ ਵਰਤਦਾ ਹੋਊਗਾ, ਮੈਨੂੰ ਨਹੀਂ ਪਤਾ ਹੈਗਾ। ਵੈਸੇ ਇਹ ਕੁੜੀ ਇਸ ਵੇਲੇ ਜਦੋਂ ਮੈਂ ਇਹ ਖਬਰ ਪੜ੍ਹ ਰਿਹਾ, ਇਸ ਵੇਲੇ ਪੁਲਿਸ ਦੇ ਰਿਮਾਂਡ ਦੇ ਉੱਤੇ ਹੈਗੇ ਆ 2 ਦਿਨ ਦੇ ਅੰਦਰ। ਸੋ ਉੱਥੇ ਫੋਨ ਚਲਾਉਂਦੀ ਹੋਊਗੀ, ਨਹੀਂ ਹੋਊਗੀ, ਇਹ ਤੁਸੀਂ ਹੁਣ ਆਪ ਅੰਦਾਜ਼ਾ ਲਾ ਲਿਓ। ਪਰ ਇਹ ਜਦੋਂ ਕਿਸੇ ਨੂੰ ਵੀ ਤੁਸੀਂ ਅਨਫੋਲੋ ਕਰਦੇ ਆ, ਦੇਖੋ ਫੋਲੋਅਰ ਦੇ ਵਿੱਚ ਕੋਈ ਘਟ ਜਾਊਗਾ, ਵੱਧ ਜਾਊਗਾ, ਉਹ ਤੁਹਾਡੇ ਹੱਥ ਵੱਸ ਨਹੀਂਗਾ। ਤੁਸੀਂ ਕਿਸੇ ਨੂੰ ਅਨਫੋਲੋ ਕਰੋਗੇ, ਤੁਸੀਂ ਆਪ ਕਰੋਗੇ ਨਾ, ਤੁਸੀਂ ਬਾਕੀ ਆਪ ਸਮਝਦਾਰ। ਪੰਜਾਬ ਦੇ ਵਿੱਚ ਜੋ ਜੋ ਵੀ ਹੋ ਰਿਹਾ ਇਸ ਵੇਲੇ ਬਹੁਤ ਬਹੁਤ ਸ਼ਰਮਸਾਰ ਕਰਨੇ ਵਾਲਾ ਹੀ ਆ ਨਾ। ਉਹ ਅੰਮ੍ਰਿਤਸਰ ਸ਼ਹਿਰ ਜਿਹੜਾ ਸਾਡੇ ਹਰਮੰਦਰ ਸਾਹਿਬ ਜਾਂ ਇੱਕ ਸਿੱਖ ਹਿਸਟਰੀ ਰਵਾਇਤਾਂ ਨੂੰ ਲੈ ਕੇ ਪ੍ਰਚਲਿਤ ਹੈਗਾ ਨਾ, ਉਹਨਾਂ ਦੀਆਂ ਜਗ੍ਹਾ ਦੇ ਉੱਤੇ ਵੀ ਇਹ ਗੇ ਪਰੇਡ ਹੋਣ ਵਾਲੀਆਂ ਚੀਜ਼ਾਂ ਮਤਲਬ ਕਿ ਅਨਾਉਂਸ ਕੀਤੀਆਂ ਜਾਂਦੀਆਂ। ਚਲੋ, ਬਹੁਤ ਸਾਰੇ ਲੋਕ ਇਹਦੇ ਵਿੱਚ ਇਨਵੋਲਵਡ ਹੋਏ ਆ ਤੇ ਉਹ ਕੈਂਸਲ ਵੀ ਕਰ ਦਿੱਤੀ ਗਈ ਆ। ਦੇਖੋ, ਕੋਈ ਵੀ ਬੰਦਾ ਗੇ ਹੋ ਸਕਦਾ ਇਹਦੇ ਵਿੱਚ, ਠੀਕ ਆ, ਉਹਦੀ ਆਪਣੀ ਸੋਚ ਹੋ ਸਕਦੀ ਆ, ਉਹਦੀ ਆਪਣੀ ਆਜ਼ਾਦੀ ਆ, ਆਪਾਂ ਨਹੀਂ ਉਹਨੂੰ ਕਹਿੰਦੇ ਹੈਗੇ ਹਨਾ। ਪਰ ਜਦੋਂ ਤੁਸੀਂ ਇਸ ਤਰ੍ਹਾਂ ਕਰਕੇ ਲੋਕਾਂ ਨੂੰ ਇਹ ਚੀਜ਼ ਦਾ ਮੈਸੇਜ ਦਿੰਦੇ ਆ, ਜਦੋਂ ਅਸੀਂ ਇਹਨਾਂ ਲੋਕਾਂ ਨੂੰ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਹੈਗੇ ਆ, ਉਹਨਾਂ ਨੂੰ ਫੋਲੋ ਕਰ ਕਰਕੇ ਇਹ ਮੈਸੇਜ ਦਿੰਦੇ ਆ ਕਿ ਇਹ ਬੰਦੇ ਸਟਾਰ ਆ, ਜਦੋਂ ਇਦਾਂ ਦੇ ਲੋਕਾਂ ਨੂੰ ਅਸੀਂ ਕੋਈ ਕਿਤੇ ਰੀਬਨ ਕਟਾਉਣ ਲਈ ਕਿਤੇ ਕੋਈ ਪ੍ਰੋਗਰਾਮ ਦੇ ਵਿੱਚ ਬੁਲਾਉਂਦੇ ਆ, ਇਹ ਜੱਜ ਬਣਾ ਬਣਾ ਕੇ, ਤੁਸੀਂ ਜਿਹੜੇ ਛੋਟੇ ਛੋਟੇ ਬੱਚੇ ਹੈਗੇ ਉਹਨਾਂ ਨੂੰ ਇੱਕ ਮੈਸੇਜ ਦਿੰਦੇ ਆ ਕਿ ਜਿਹੜੇ ਇਸ ਤਰ੍ਹਾਂ ਦੇ ਲੋਕ ਹੈਗੇ ਆ, ਉਹ ਬੜੇ ਫੇਮਸ ਹੁੰਦੇ ਆ, ਉਹਨਾਂ ਦੀ ਬੜੀ ਰਿਸਪੈਕਟ ਕੀਤੀ ਜਾਂਦੀ ਆ। ਸੋ ਜਿਹੜੇ ਬੱਚੇ ਨਾਰਮਲ ਵੀ ਜੰਮੇ ਹੋਊਗੇ, ਨਾਰਮਲ ਵੀ ਜੰਮੇ ਹੋਊਗੇ, ਉਹਨਾਂ ਦੇ ਮਨ ਦੇ ਵਿੱਚ ਵੀ ਇਹ ਚੀਜ਼ਾਂ ਆ ਜਾਂਦੀਆਂ ਕਿ ਆਪਾਂ ਵੀ ਇਦਾਂ ਹੁਣ ਪ੍ਰਟੈਂਡ ਕਰਨ ਲੱਗ ਪਈਏ ਤਾਂ ਸਾਨੂੰ ਵੀ ਲੋਕ ਇਹ ਫੋਲੋ ਕਰੂਗੇ, ਸਾਨੂੰ ਵੀ ਲੋਕ ਵਧੀਆ ਸਮਝੂਗੇ, ਅਸੀਂ ਸਟਾਰ ਬਣ ਜਾਵਾਂਗੇ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਸਾਈਕੋਲੋਜਿਸਟ ਨੂੰ ਪੁੱਛ ਕੇ ਦੇਖ ਲਿਓ ਕਿ ਇਹਨੂੰ ਹੋਮੋਸੈਕਸ਼ੂਅਲ OCD ਕਹਿੰਦੇ ਆ। ਇਹ ਇੱਕ ਨਾਮ ਦੀ ਬਿਮਾਰੀ ਹੁੰਦੀ ਆ, ਜਿਹਨੂੰ ਕਿ ਅਸੀਂ ਠੀਕ ਕਰ ਸਕਦੇ ਹੁੰਦੇ ਆ। ਪਰ ਬਹੁਤੇ ਜਿਹੜੇ ਬੱਚੇ ਹੁੰਦੇ ਆ, ਇਹਨਾਂ ਚੀਜ਼ਾਂ ਵੱਲ ਦੇਖ ਦੇਖ ਕੇ ਇਹੀ ਸੋਚਣ ਲੱਗ ਪੈਂਦੇ ਆ ਕਿ ਅਸੀਂ ਐਦਾਂ ਦੇ ਹੀ ਆ। ਸੋ ਹੋ ਸਕਦਾ ਬਹੁਤ ਸਾਰੇ ਲੋਕ ਜਿਹੜੇ ਹੋਊਗੇ ਜਮਾਂਦਰੂ ਇਸ ਚੀਜ਼ਾਂ ਤੋਂ ਹੋਊਗੇ, ਉਹਨਾਂ ਦੇ ਅੰਦਰ ਹੋਊਗੇ, ਮੈਂ ਨਹੀਂ ਕਹਿੰਦਾ ਅੱਜ ਨਹੀਂ, ਪਹਿਲਾਂ ਵੀ ਹੁੰਦੇ ਸੀਗੇ, ਪਰ ਬਹੁਤ ਸਾਰੇ ਬੱਚੇ ਦੇਖਾ ਦੇਖੀ ਵੀ ਇਹਨਾਂ ਚੀਜ਼ਾਂ ਵੱਲ ਲੱਗ ਰਹੇ ਆ। ਇਹ ਜਿਹੜੀਆਂ ਡਾਕਟਰਾਂ ਦੀਆਂ ਰਿਪੋਰਟਸ ਹੈਗੀਆਂ, ਉਹ ਕਹਿੰਦੀਆਂ ਇਹ ਇੱਕ ਮਾਨਸਿਕ ਤੌਰ ਤੇ ਬਿਮਾਰੀ ਹੁੰਦੀ ਆ, ਹੋਮੋਸੈਕਸ਼ੂਅਲ OCD ਇਹਦਾ ਨਾਮ ਹੁੰਦਾ ਹੈ। ਤੁਸੀਂ ਖੁਦ ਸਰਚ ਕਰ ਸਕਦੇ, ਇਹਦੇ ਬਾਰੇ ਪੜ੍ਹ ਸਕਦੇ ਆ। ਬਹੁਤ ਸਾਰੇ ਬੱਚੇ ਇਹਦੇ ਨਾਲ ਗ੍ਰਸਤ ਹੋ ਜਾਂਦੇ ਆ, ਸਿਰਫ ਸ਼ਰਮੋ ਸ਼ਰਮੀ ਅੱਗੇ ਦੱਸ ਨਹੀਂ ਪਾਉਂਦੇ। ਉਹ ਸਾਰੀ ਉਮਰ ਇਸੇ ਚੀਜ਼ ਦੇ ਵਿੱਚ ਹੀ ਜੀਂਦੇ ਰਹਿੰਦੇ ਆ, ਮੈਂ ਮੁੰਡਾ ਆ ਜਾਂ ਕੁੜੀ ਆ, ਹਨਾ। ਅਸਲ ਦੇ ਵਿੱਚ ਉਹਦਾ ਇਲਾਜ ਹੋ ਸਕਦਾ ਹੁੰਦਾ, ਕੁਝ ਥੈਰੇਪੀਆਂ ਕਰਕੇ, ਕੁਝ ਗੱਲਬਾਤ ਕਰਕੇ ਬਹੁਤ ਸਾਰੇ ਡਾਕਟਰਾਂ ਦੇ ਨਾਲ, ਕੁਝ ਘਰ ਦੇ ਵਿੱਚ ਵੀ ਉਸ ਬੱਚਿਆਂ ਦੇ ਨਾਲ ਸਹੀ ਤਰੀਕੇ ਨਾਲ ਗੱਲਬਾਤ ਕਰਕੇ। ਬਹੁਤ ਸਾਰੇ ਬੱਚੇ ਜਿਹੜੇ ਜੰਮੇ ਸਹੀ ਹੁੰਦੇ ਆ, ਉਹਨਾਂ ਦੇ ਨਾਲ ਕੁਝ ਘਟਨਾਵਾਂ ਇਦਾਂ ਦੀਆਂ ਹੋ ਜਾਂਦੀਆਂ, ਉਹ ਤਾਂ ਇਦਾਂ ਦੇ ਬਣ ਜਾਂਦੇ ਆ। ਜਾਂ ਕੁਝ ਜੰਮੇ ਹੀ ਇਦਾਂ ਦੇ ਹੁੰਦੇ ਆ ਕਿ ਉਹ ਸ਼ੁਰੂ ਤੋਂ ਹੀ ਉਹਨਾਂ ਦੇ ਵਿੱਚ ਹਾਰਮੋਨ ਦੀ ਜਾਣੀ ਕਿ ਇੱਕ ਤਰ੍ਹਾਂ ਨਾਲ ਡਿਸਆਰਡਰ ਹੁੰਦੇ ਆ, ਜਾਂ ਕਹਿ ਲਓ ਕਿ ਉਹ ਬੰਦੇ ਦੀ ਬਾਡੀ ਦੇ ਵਿੱਚ ਹੁੰਦੇ ਕੁੜੀਆਂ ਵਾਲਾ ਹੀ ਹੁੰਦਾ ਆ, ਪਹਿਲਾਂ ਵੀ ਜੰਮਦੇ ਰਹੇ ਇਦਾਂ ਦੇ ਬੱਚੇ। ਪਰ ਐਡੀ ਵੱਡੀ ਤਾਦਾਦ ਦੇ ਵਿੱਚ ਕਿਉਂ ਜੰਮ ਰਿਹਾ, ਉਹਦੇ ਬਾਰੇ ਮੈਂ ਵੀਡੀਓ ਬਣਾਈ ਹੋਈ ਸੀ। ਕੁਛ ਨਾ ਕੁਛ ਜਿਹੜੇ ਖਾਣ ਪੀਣ ਦਾ ਹਿਸਾਬ ਕਿਤਾਬ ਹੈਗਾ, ਜੋ ਰੇਹਾਂ ਸਪਰੇਹਾਂ ਚੱਲ ਰਹੀਆਂ, ਜੋ ਐਨਵਾਇਰਮੈਂਟ ਚੱਲ ਰਿਹਾ, ਇਹ ਬਹੁਤ ਸਾਰੀਆਂ ਚੀਜ਼ਾਂ ਇਹਦੇ ਪਿੱਛੇ ਇੰਪੈਕਟ ਪਾਉਂਦੀਆਂ। ਮੈਂ ਵੀਡੀਓ ਥੱਲੇ ਅਟੈਚ ਵੀ ਕਰ ਦੂੰਗਾ, ਤਾਂ ਜੋ ਅਸੀਂ ਜਿਹੜੇ ਸਾਡੇ ਬੱਚੇ ਆ ਉਹਨਾਂ ਦਾ ਪਾਲਣ ਪੋਸ਼ਣ ਉਸ ਅਨੁਸਾਰ ਕਰ ਸਕੀਏ। ਅੱਗੇ ਵੀ ਜਿਹੜੀਆਂ ਕੋਈ ਬੀਬੀਆਂ ਇਹ ਬੱਚਾ ਪੈਦਾ ਕਰਨ ਚਾਹੁੰਦੀਆਂ, ਉਹ ਵੀ ਉਸ ਹਿਸਾਬ ਨਾਲ ਆਪਣੀ ਡਾਈਟ ਪਲਾਨ ਪੂਰਾ ਕਰ ਸਕਣ। ਮੈਂ ਥੱਲੇ ਉਹਦਾ ਵੀਡੀਓ ਦਾ ਇੱਕ ਲਿੰਕ ਪਾ ਵੀ ਦਊਂਗਾ। ਪਰ ਫਿਲਹਾਲ ਮੈਂ ਇਹ ਚੀਜ਼ ਕਹਿਣੀ ਚਾਹੁੰਦਾ ਸੀਗਾ, ਅਸੀਂ ਇਦਾਂ ਦੇ ਲੋਕਾਂ ਨੂੰ ਜ਼ਿਆਦਾ ਪ੍ਰੋਤਸਾਹਨ ਕਰ ਰਹੇ ਹਾਂ, ਸਾਡੀ ਵੀ ਕਮੀ ਆ ਇਹ। ਅਸੀਂ ਬੇਸ਼ੱਕ ਇਦਾਂ ਦੇ ਲੋਕਾਂ ਦੇ ਜਿਹੜੇ ਥੱਲੇ ਇਹ ਨੱਚਦੇ ਆ ਵਿੰਗੇ ਟੇਢੇ ਹੋ ਕੇ ਕੁੜੀਆਂ ਉਹ ਮੁੰਡੇ, ਹਨਾ, ਉਹਨਾਂ ਦੇ ਥੱਲੇ ਬੇਸ਼ੱਕ ਅਸੀਂ ਗਾਲਾਂ ਹੀ ਲਿਖਦੇ ਆ, ਭਾਵੇਂ ਉਹਨੂੰ ਨੈਗੇਟਿਵ 'ਚ ਹੀ ਕੋਈ ਕਮੈਂਟ ਕੀਤਾ ਹੁੰਦਾ ਨਾ, ਪਰ ਉਹਦੇ ਨਾਲ ਵੀ ਉਹਨੂੰ ਇੱਕ ਹਾਈਪ ਮਿਲਦੀ ਆ, ਉਹਦੀ ਵੀਡੀਓ ਅੱਗੇ ਤੋਂ ਅੱਗੇ ਚੱਲਦੀ ਆ, ਅਗਲਾ ਬੰਦਾ ਸਟਾਰ ਹੋ ਜਾਂਦਾ। ਨਤੀਜੇ ਵਜੋਂ ਬਹੁਤ ਸਾਰੇ ਬੰਦੇ ਜਿਨ੍ਹਾਂ ਕੋਲ ਅਸਲੀਅਤ 'ਚ ਕੁਝ ਟੈਲੈਂਟ ਹੁੰਦਾ, ਉਹ ਅੱਗੇ ਵਧ ਹੀ ਨਹੀਂ ਪਾਉਂਦੇ ਹੈਗੇ। ਐਦਾਂ ਦੇ ਬੰਦੇ ਸਟਾਰ ਬਣ ਜਾਂਦੇ ਆ, ਕਿਉਂਕਿ ਇਹਨਾਂ ਦੇ ਕੋਲ ਇੱਕ ਬਹੁਤ ਵੱਡੀ ਫੈਨ ਫੋਲੋਇੰਗ ਆ ਜਾਂਦੀ ਆ। ਤੇ ਕੋਈ ਵੀ ਕਿਸੇ ਨੇ ਇਹਨਾਂ ਨੂੰ ਸੱਦਣਾ, ਕੋਈ ਬ੍ਰਾਂਡ ਵਾਲੇ ਨੇ ਸੱਦਣਾ, ਕੋਈ ਉਦਘਾਟਨ ਵਾਲੇ ਨੇ ਸੱਦਣਾ, ਉਹ ਇਹ ਸੋਚ ਕੇ ਸੱਦ ਲੈਂਦਾ ਕਿ ਚਲੋ ਇਹਦੇ ਨੂੰ ਬਹੁਤ ਸਾਰੇ ਲੋਕ ਫੋਲੋ ਕਰਦੇ ਆ, ਆਪਣੀ ਇੱਕ ਮਸ਼ਹੂਰੀ ਹੋ ਜੂਗੀ, ਐਡਵਰਟਾਈਜ਼ ਹੋ ਜੂਗੀ। ਸੋ ਆਪਾਂ ਨੂੰ ਇਹ ਚੀਜ਼ ਸੋਚਣਾ ਪੈਣਾ, ਸਾਡੇ ਹੀਰੋ ਕੌਣ ਆ, ਸਾਡਾ ਮਾਨਸਿਕ ਪੱਧਰ ਕਿਸ ਲੈਵਲ ਤੱਕ ਗਿਰ ਚੁੱਕਿਆ, ਸਾਨੂੰ ਇਹ ਚੀਜ਼ ਪਤਾ ਹੋਣਾ ਚਾਹੀਦੀ ਆ। ਸਾਨੂੰ ਅੱਜ ਪਤਾ ਹੀ ਨਹੀਂਗਾ, ਇੱਕ ਪੁਲਿਸ ਵਾਲੀ ਕੁੜੀ ਜਿਹੜੀ ਚਿੱਟੇ ਦੇ ਕੇਸ ਦੇ ਵਿੱਚ ਫੜ ਹੋਈ ਆ, ਅਸੀਂ ਰਾਤੋਂ ਰਾਤ ਉਹਨੂੰ ਇਦਾਂ ਫੋਲੋ ਕੀਤਾ ਜਿੱਦਾਂ ਬੜੀ ਐਕਟਰਨੀ ਉਹ ਆ ਗਈ ਹੁੰਦੀ, ਬੜਾ ਉਹਨੇ ਸਮਾਜ ਭਲਾਈ ਦਾ ਕੋਈ ਕੰਮ ਕੀਤਾ ਹੁੰਦਾ। ਇਹ ਸਾਡੀ ਸੋਚ ਆ। ਫਿਰ ਅਸੀਂ ਜਾ ਕੇ ਇੱਥੇ ਇਹ ਮਿਹਣੇ ਦਿੰਨੇ ਆ, ਇੱਥੇ ਨਸ਼ੇ ਬਹੁਤ ਆ ਜੀ। ਯਾਰ, ਨਸ਼ੇ ਵੇਚਣ ਵਾਲੇ ਤਾਂ ਅਸੀਂ ਹੀਰੋ ਬਣਾ ਲਿਆ।
ਫਿਰ ਅਸੀਂ ਕਹਿੰਦੇ ਸਾਡੀਆਂ ਸਰਕਾਰਾਂ ਮਾੜੀਆਂ। ਅਸੀਂ ਆਪ ਕਿੰਨੇ ਕੁ ਚੰਗੇ ਹੈਗੇ ਆ? ਅਸੀਂ ਆਪ ਕਿੰਨਾ ਕੁ ਲੋਕਾਂ ਨੂੰ, ਸਾਡੇ ਹੀਰੋ ਕੌਣ ਆ ਜਿਹੜੇ ਸਾਡੇ ਇੰਨੀਆਂ ਸ਼ਹੀਦੀਆਂ ਪਾ ਗਏ, ਜਿਨ੍ਹਾਂ ਨੇ ਸਾਡੇ ਸਮਾਜ ਲਈ, ਸਾਡੇ ਦੇਸ਼ ਲਈ ਕਰਕੇ ਗਏ? ਅਸੀਂ ਕਿੰਨਾ ਕੁ ਉਹਨਾਂ ਦੇ ਘਰਦਿਆਂ ਨੂੰ ਉੱਪਰ ਲੈ ਕੇ ਗਏ ਜਾਂ ਉਹਨਾਂ ਦੇ ਪਿੱਛੇ ਅਸੀਂ ਕਿੰਨਾ ਕੁ ਜਾਂਦੇ ਹੈਗੇ ਆ, ਜਾਂ ਕਿੰਨਾ ਕੁ ਜਿਹੜੇ ਕੋਈ ਵਧੀਆ ਬੋਲਦੇ ਆ ਜਾਂ ਵਧੀਆ ਕੋਈ ਗੱਲ ਦੱਸਦੇ ਆ, ਉਹਨਾਂ ਲੋਕਾਂ ਨੂੰ ਅਸੀਂ ਫੋਲੋ ਕਰਦੇ ਆ? ਉਹਨਾਂ ਦੀਆਂ ਤਾਂ ਅਸੀਂ ਲੱਤਾਂ ਖਿੱਚਦੇ ਆ ਫੜ ਫੜ ਕੇ। ਐਦਾਂ ਦੇ ਜਿਹੜੇ ਨਚਾਰ ਹੈਗੇ ਆ ਜਾਂ ਕੋਈ ਜਿਹੜੇ ਇਹ ਨਸ਼ੇ ਵੇਚਦੇ ਆ, ਉਹ ਤਾਂ ਸਾਡੇ ਹੀਰੋ ਹੈਗੇ ਆ। ਫਿਰ ਅਸੀਂ ਮਿਹਣੇ ਦੇਈਦੇ ਆ, ਸਾਡਾ ਇੱਥੇ ਬਣਦਾ ਕੁਛ ਨਹੀਂਗਾ। ਬਈ ਬਣਨਾ ਵੀ ਕੁਛ ਨਹੀਂਗਾ। ਗੱਲਾਂ ਬੇਸ਼ੱਕ ਕੌੜੀਆਂ ਲੱਗੂਗੀਆਂ, ਪਰ ਇਹ ਸੱਚ ਆ। ਸਾਡੇ ਪੰਜਾਬ ਦੇ ਯੂਥ ਦਾ ਜੋ ਮਾਨਸਿਕ ਪੱਧਰ ਇਸ ਵੇਲੇ ਤੇ ਡਿੱਗ ਚੁੱਕਿਆ ਨਾ, ਮੈਨੂੰ ਲੱਗਦਾ ਕਿਸੇ ਹੋਰ ਇਸ ਮਤਲਬ ਕਿ ਇੰਡੀਆ ਦੇ ਕਿਸੇ ਹੋਰ ਜਿਹੜਾ ਪ੍ਰਾਂਤ ਹੋਊਗਾ, ਉਹਦਾ ਘੱਟ ਹੀ ਹੋਊਗਾ। ਇਹੀ ਜਿਹੜਾ ਮਾਨਸਿਕ ਪੱਧਰ ਸੀਗਾ ਨਾ, ਅੱਜ ਤੋਂ ਬਹੁਤ ਸਾਲ ਪਹਿਲਾਂ ਪਾਕਿਸਤਾਨ ਵਾਲਿਆਂ ਦਾ ਇਹ ਸਿੱਟਿਆ ਗਿਆ ਸੀ। ਇਹ ਜਿਹੜੇ ਹਾਸੇ ਵਾਲੇ ਨਾਟਕ, ਗੰਦੀ ਕਮੇਡੀ ਹੈ ਨਾ, ਉਹੀ ਦੇਖੀ ਜਾਣੇ, ਹਾ ਹਾ ਹੀ ਹੀ ਆ। ਉੱਧਰ ਸਰਕਾਰਾਂ ਸਾਰੇ ਦੇਸ਼ ਨੂੰ ਵੇਚੀ ਗਈਆਂ, ਵੇਚੀ ਗਈਆਂ। ਅੱਜ ਕੀ ਹਾਲਾਤ ਹੋ ਗਏ? ਹਾਲਾਤ ਸਾਡੇ ਵੀ ਇਦਾਂ ਦੇ ਹੀ ਆ ਸੇਮ। ਸਾਨੂੰ ਇੱਧਰ ਸਾਰਾ ਦਿਨ ਲਾਇਆ, ਤੁਸੀਂ ਦੇਖੀ ਜਾਓ ਨੱਚਦੇ ਆਹ ਜਾਂ ਕੁੜੀਆਂ ਦੇਖ ਲਓ ਜਾਂ ਨਚਾਰ ਜਿਹਾ ਦੇਖ ਲਈਏ ਨਾ। ਸੋ ਆਪਣੇ ਹੀਰੋ ਆਪਾਂ ਚੁਣੀਏ ਕਿਹੜੇ ਆ, ਕਿਹੜੇ ਬੰਦੇ ਸਹੀ ਆ, ਕਿਹੜੇ ਅੱਗੇ ਤੁਹਾਨੂੰ ਕੋਈ ਕੱਲ੍ਹ ਨੂੰ ਲੀਡਰ ਬਣ ਸਕਦਾ ਜਾਂ ਵਧੀਆ ਗੱਲ ਕਰ ਸਕਦਾ। ਆਪਾਂ ਨੂੰ ਇਹ ਬਹੁਤ ਦਿਮਾਗ ਤੋਂ ਸੋਚਣ ਦੀ ਲੋੜ ਆ। ਆਪਣਾ ਜਿਹੜਾ ਮਾਨਸਿਕ ਪੱਧਰ ਹੈ, ਇਹਨੂੰ ਉੱਪਰ ਚੱਕਣ ਦੀ ਲੋੜ ਆ ਬਾਈ। ਧੰਨਵਾਦ, ਸਤਿ ਸ਼੍ਰੀ ਅਕਾਲ। ਗੱਲਾਂ ਥੋੜ੍ਹੀਆਂ ਕੌੜੀਆਂ ਲੱਗੀਆਂ ਹੋਣਗੀਆਂ, ਉਹਦੇ ਲਈ ਮਾਫੀ। ਫਿਰ ਮਿਲਾਂਗੇ।